ਸੁਨਿਆਰਾ ਮੁਹੱਲਾ ਵੈਲਫੇਅਰ ਸੁਸਾਇਟੀ ਵੱਲੋਂ ਮਹਾਸ਼ਿਵਰਾਤਰੀ ਦੇ ਉਪਲਕਸ਼ 'ਚ ਮੁਹੱਲੇ ਦੀ ਮਹਿਲਾ ਸੰਕੀਰਤਨ ਮੰਡਲੀ ਨੇ ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਦੇ ਵਿਆਹ ਦਾ ਆਯੋਜਨ ਕੀਤਾ, ਜਿਸ ਵਿੱਚ ਛੋਟੇ ਬੱਚਿਆਂ ਨੂੰ ਲਾੜਾ ਲਾੜੀ ਦੇ ਰੂਪ ਵਿੱਚ ਸਜਾਇਆ ਗਿਆ। ਸੰਕੀਰਤਨ ਮੰਡਲੀ ਨੇ ਸ਼ਿਵ ਭਜਨ ਅਤੇ ਗੋਰਾ ਦਾ ਵਿਆਹ ਆਦਿ ਦੇ ਸੁੰਦਰ ਗੀਤ ਗਾਏ। ਇਸ ਮੌਕੇ ਵਿਸ਼ੇਸ਼ ਤੌਰ ਤੇ ਵਾਰਡ ਕੌਂਸਲਰ ਪਰਮਜੀਤ ਕੌਰ ਵਾਲੀਆ ਆਪਣੇ ਪਤੀ ਗੁਰਜੀਤਪਾਲ ਵਾਲੀਆ ਨੇ ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ। ਉਹਨਾਂ ਕਿਹਾ ਕਿ ਭਾਰਤੀ ਸੱਭਿਆਚਾਰ ਵਿੱਚ ਬਹੁਤ ਸਾਰੇ ਤਿਉਹਾਰ ਅਤੇ ਉਤਸਵ ਹਨ, ਜੋ ਸਾਨੂੰ ਉਤਸ਼ਾਹ ਨਾਲ ਜ਼ਿੰਦਗੀ ਜਿਉਣ ਲਈ ਪ੍ਰੇਰਿਤ ਕਰਦੇ ਹਨ। ਮਹਾਸ਼ਿਵਰਾਤਰੀ ਦਾ ਤਿਉਹਾਰ ਸਾਨੂੰ ਸਰੀਰ, ਮਨ ਅਤੇ ਆਤਮਾ ਨੂੰ ਸ਼ੁੱਧ ਕਰਕੇ ਜਿਉਣ ਦਾ ਸੰਦੇਸ਼ ਦਿੰਦਾ ਹੈ। ਸਮਾਗਮ 'ਚ ਪੁੱਜੇ ਮਹਿਮਾਨਾਂ ਨੂੰ ਮੁਹੱਲਾ ਕਮੇਟੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਪ੍ਰੋਗਰਾਮ ਦੌਰਾਨ ਹਾਜ਼ਰ ਸ਼ਰਧਾਲੂਆਂ 'ਚ ਲੰਗਰ ਪ੍ਰਸ਼ਾਦ ਸ਼ਰਧਾ ਤੇ ਪਿਆਰ ਨਾਲ ਵਰਤਾਇਆ ਗਿਆ।
ਸ਼ਿਵਰਾਤਰੀ ਦੇ ਮਹਾਸ਼ੁਭ ਅਵਸਰ ਤੇ ਸੁਨਿਆਰਿਆਂ ਮੁਹੱਲਾ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਅ, ਭੋਲੇ ਸ਼ੰਕਰ ਦਾ ਕੀਰਤਨ ਕਰਾਇਆ ਗਿਆ ਤੇ ਉਹਦੇ ਉਪਲਕਸ਼ ਦੇ ਵਿੱਚ ਅੱਜ ਬਿਸਕੁਟਾਂ ਦਾ ਲੰਗਰ ਤੇ ਕੁਲਚੇ ਛੋਲੇ ਦਾ ਲੰਗਰ ਤੇ ਸ਼ਰਦਾਈ ਦਾ ਲੰਗਰ ਲਗਾਇਆ ਗਿਆ। ਤੇ ਅੱਜ ਇਸ ਕੀਰਤਨ ਦੇ ਵਿੱਚ ਮੁੱਖ ਮਹਿਮਾਨ ਸਾਡੇ ਵਾਰਡ ਨੰਬਰ ਪੰਦਰਾਂ ਦੇ ਐਮਸੀ ਸਾਡੇ ਭਾਬੀ ਜੀ ਪਰਮਜੀਤ ਕੌਰ ਵਾਲੀਆ ਤੇ ਪੀਪੀਸੀ ਦੇ ਮੈਂਬਰ ਗੁਰਜੀਤਪਾਲ ਵਾਲੀਆ ਜੀ ਵਿਸ਼ੇਸ਼ ਤੌਰ ਤੇ ਆਏ। ਅਸੀਂ ਇਹਨਾਂ ਦੇ ਇੱਥੇ ਆਏ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਜੀ।
ਸੁਨਿਆਰਾ ਮੁਹੱਲਾ ਵੈਲਫੇਅਰ ਸੁਸਾਇਟੀ ਵੱਲੋਂ ਮਹਾਸ਼ਿਵਰਾਤਰੀ ਦੇ ਉਪਲਕਸ਼ 'ਚ ਮੁਹੱਲੇ ਦੀ ਮਹਿਲਾ ਸੰਕੀਰਤਨ ਮੰਡਲੀ ਨੇ ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਦੇ ਵਿਆਹ ਦਾ ਆਯੋਜਨ ਕੀਤਾ, ਜਿਸ ਵਿੱਚ ਛੋਟੇ ਬੱਚਿਆਂ ਨੂੰ ਲਾੜਾ ਲਾੜੀ ਦੇ ਰੂਪ ਵਿੱਚ ਸਜਾਇਆ ਗਿਆ। ਸੰਕੀਰਤਨ ਮੰਡਲੀ ਨੇ ਸ਼ਿਵ ਭਜਨ ਅਤੇ ਗੋਰਾ ਦਾ ਵਿਆਹ ਆਦਿ ਦੇ ਸੁੰਦਰ ਗੀਤ ਗਾਏ। ਇਸ ਮੌਕੇ ਵਿਸ਼ੇਸ਼ ਤੌਰ ਤੇ ਵਾਰਡ ਕੌਂਸਲਰ ਪਰਮਜੀਤ ਕੌਰ ਵਾਲੀਆ ਆਪਣੇ ਪਤੀ ਗੁਰਜੀਤਪਾਲ ਵਾਲੀਆ ਨੇ ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ। ਉਹਨਾਂ ਕਿਹਾ ਕਿ ਭਾਰਤੀ ਸੱਭਿਆਚਾਰ ਵਿੱਚ ਬਹੁਤ ਸਾਰੇ ਤਿਉਹਾਰ ਅਤੇ ਉਤਸਵ ਹਨ, ਜੋ ਸਾਨੂੰ ਉਤਸ਼ਾਹ ਨਾਲ ਜ਼ਿੰਦਗੀ ਜਿਉਣ ਲਈ ਪ੍ਰੇਰਿਤ ਕਰਦੇ ਹਨ। ਮਹਾਸ਼ਿਵਰਾਤਰੀ ਦਾ ਤਿਉਹਾਰ ਸਾਨੂੰ ਸਰੀਰ, ਮਨ ਅਤੇ ਆਤਮਾ ਨੂੰ ਸ਼ੁੱਧ ਕਰਕੇ ਜਿਉਣ ਦਾ ਸੰਦੇਸ਼ ਦਿੰਦਾ ਹੈ। ਸਮਾਗਮ 'ਚ ਪੁੱਜੇ ਮਹਿਮਾਨਾਂ ਨੂੰ ਮੁਹੱਲਾ ਕਮੇਟੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਪ੍ਰੋਗਰਾਮ ਦੌਰਾਨ ਹਾਜ਼ਰ ਸ਼ਰਧਾਲੂਆਂ 'ਚ ਲੰਗਰ ਪ੍ਰਸ਼ਾਦ ਸ਼ਰਧਾ ਤੇ ਪਿਆਰ ਨਾਲ ਵਰਤਾਇਆ ਗਿਆ।
ਸ਼ਿਵਰਾਤਰੀ ਦੇ ਮਹਾਸ਼ੁਭ ਅਵਸਰ ਤੇ ਸੁਨਿਆਰਿਆਂ ਮੁਹੱਲਾ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਅ, ਭੋਲੇ ਸ਼ੰਕਰ ਦਾ ਕੀਰਤਨ ਕਰਾਇਆ ਗਿਆ ਤੇ ਉਹਦੇ ਉਪਲਕਸ਼ ਦੇ ਵਿੱਚ ਅੱਜ ਬਿਸਕੁਟਾਂ ਦਾ ਲੰਗਰ ਤੇ ਕੁਲਚੇ ਛੋਲੇ ਦਾ ਲੰਗਰ ਤੇ ਸ਼ਰਦਾਈ ਦਾ ਲੰਗਰ ਲਗਾਇਆ ਗਿਆ। ਤੇ ਅੱਜ ਇਸ ਕੀਰਤਨ ਦੇ ਵਿੱਚ ਮੁੱਖ ਮਹਿਮਾਨ ਸਾਡੇ ਵਾਰਡ ਨੰਬਰ ਪੰਦਰਾਂ ਦੇ ਐਮਸੀ ਸਾਡੇ ਭਾਬੀ ਜੀ ਪਰਮਜੀਤ ਕੌਰ ਵਾਲੀਆ ਤੇ ਪੀਪੀਸੀ ਦੇ ਮੈਂਬਰ ਗੁਰਜੀਤਪਾਲ ਵਾਲੀਆ ਜੀ ਵਿਸ਼ੇਸ਼ ਤੌਰ ਤੇ ਆਏ। ਅਸੀਂ ਇਹਨਾਂ ਦੇ ਇੱਥੇ ਆਏ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਜੀ।